ਆ ਨੌਜਵਾਨ ਦੇ ਵਾਸਤੇ ਜਨਮ ਦਿਨ ਬਣਿਆ ਮਰਨ ਦਿਨ। ਸੰਗਰੂਰ ਦੇ ਧੂਰੀ ਦੇ ਵਿੱਚ ਉਸ ਵੇਲੇ ਵੱਡਾ ਸੜਕ ਹਾਦਸਾ ਹੋ ਗਿਆ, ਜਦੋਂ ਜਨਮ ਦਿਨ ਤੇ ਨਜ਼ਦੀਕ ਰਣੀਕੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਿਸ ਆ ਰਹੇ ਤਿੰਨ ਦੋਸਤਾਂ ਦੀ ਦਰਦਨਾਕ ਮੌਤ ਹੋ ਗਈ। ਤਿੰਨੋਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਰਣੀਕੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਿਸ ਆ ਰਹੇ ਸੀ। ਮਲੇਰਕੋਟਲਾ ਤੋਂ ਬਰਨਾਲੇ ਵੱਲ ਜਾ ਰਹੀ ਮਹਿੰਦਰਾ ਪਿਕਅਪ ਗੱਡੀ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਸਵਾਰ ਤਿੰਨੋਂ ਨੌਜਵਾਨ ਦਮ ਤੋੜ ਗਏ, ਜਿਸ ਤੋਂ ਬਾਅਦ ਪੂਰੇ ਪਰਿਵਾਰ ਸਣੇ ਪਿੰਡ ਦੇ ਵਿੱਚ ਗਮੀ ਦਾ ਮਾਹੌਲ ਪੈਦਾ ਹੋ ਗਿਆ। ਡਰਾਈਵਰ ਨੇ ਕਿਹਾ ਕਿ ਅਸੀਂ ਆਪਣੀ ਸਾਈਡ ਆ ਰਹੇ ਸੀ, ਸਾਹਮਣੇ ਤੇਜ਼ ਰਫ਼ਤਾਰ ਮੋਟਰਸਾਈਕਲ ਸਿੱਧਾ ਟਕਰਾ ਗਿਆ, ਜਿਸ ਦੌਰਾਨ ਇਹ ਹਾਦਸਾ ਵਾਪਰਿਆ।
ਗੁਰਪ੍ਰੀਤ ਜੀ।
ਕਿੱਥੋਂ ਆ ਰਹੇ ਸੀ ਵੀਰ ਜੀ ਤੁਸੀਂ?
ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਬਰਨਾਲਾ ਜੀ।
ਬਰਨਾਲਾ। ਕੀ ਗੱਲ ਹੋਈ ਹੈ ਐਕਸੀਡੈਂਟ ਦੀ?
ਇਹ ਅਸੀਂ ਆਪਦੀ ਸਾਈਡ ਆ ਰਹੇ ਹਾਂ ਜੀ, ਇਹ ਇੱਧਰ ਤੇਜ਼ ਆ ਰਹੇ ਸੀਗੇ, ਇਹ ਸਿੱਧਾ ਤੁਹਾਡੇ ਸਾਹਮਣੇ ਨੇ, ਆਹ ਦੇਖੋ ਸਾਹਮਣੇ ਕਿੱਥੇ ਲੱਗਿਆ ਆ ਕੇ ਮੋਟਰਸਾਈਕਲ।
ਅੱਛਾ।
ਅਸੀਂ ਆਪਦੀ ਸਾਈਡ ਤੇ ਆ ਰਹੇ ਹਾਂ, ਸਾਡੀ ਗੱਡੀ ਹਲੇ ਉੱਥੇ ਹੀ ਖੜੀ ਹੈ।
ਕਿੰਨੇ ਬੰਦੇ ਸੀ ਇਹ ਮੋਟਰਸਾਈਕਲ ਤੇ?
ਇਹ ਤਿੰਨ ਜਾਣੇ ਨੇ ਜੀ।
ਤਿੰਨ ਜਣੇ ਸੀਗੇ।
ਹਾਂਜੀ।
ਤੁਸੀਂ ਆਪਦੀ ਸਾਈਡ ਤੇ ਆ ਰਹੇ ਸੀ?
ਹਾਂਜੀ, ਅਸੀਂ ਆਪਦੀ ਸਾਈਡ ਤੇ ਆ, ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ।
ਤੁਹਾਡੀ ਕੋਈ ਡਰਿੰਕ ਤਾਂ ਨਹੀਂ ਕੀਤੀ ਹੋਈ?
ਨਹੀਂ ਜੀ, ਕੋਈ ਡਰਿੰਕ ਨਹੀਂ, ਚੈੱਕਅਪ ਕਰਵਾ ਸਕਦੇ ਹੋ ਜੀ।
ਖੈਰ, ਦੇਖਿਆ ਜਾਵੇ ਤਾਂ ਛੋਟੀ ਜਿਹੀ ਅਣਗਹਿਲੀ ਦੇ ਕਾਰਨ ਤਿੰਨ ਜਾਣਿਆਂ ਦੀ ਜਾਨ ਚਲੀ ਗਈ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।